ਥੋੜ੍ਹਾ ਜਿਹਾ ਅਸੀਂ ਲੇਟ ਹੋ ਗਏ ਆ। ਮੇਰੀ ਗੋਗਲਸ ਕਿੱਥੇ ਨੇ ਬਈ? ਗੋਗਲਸ ਕਿੱਥੇ, ਗੋਗਲਸ ਕਿੱਥੇ ਆ? ਲੱਭੀ ਅਵਨੀਤ ਚੱਕੀ ਫਿਰਦਾ। ਲੈ ਅਵਨੀਤ ਲਿਆਓ।
Green light, red light, green light, red light, green light, red light.
ਦੀ ਦੀ ਜੇ ਜੇ ਅਗਲੀ ਅਗਲੀ ਬੱਤੀ ਹੁੰਦੀ ਨਾ ਦੇ।
ਬਈ ਫਸਟ ਆਇਆ, ਫਸਟ। ਲੈ ਆ ਲੈ ਪੁੱਤ, ਆ ਲੈ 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 ਫੜ।
ਨਹੀਂ ਲੈਣੇ। ਨਾ ਲੈਣੇ ਨਹੀਂ।
ਤੇਰਾ ਹੈਪੀ ਬਰਥਡੇ ਬਰਥਡੇ ਮਨਾ ਲਈ, ਠੀਕ ਹੈ? Happy birthday.
Thank you sir.
ਸ਼ਾਬਾਸ਼। ਹੁਣ ਨਾ ਇੱਕ ਇੱਕ ਕਰਕੇ ਸਾਰੇ ਦੱਸਣਗੇ ਵੀ ਮੈਂ ਕਿਹੜੀ ਕਲਾਸ 'ਚ ਪੜ੍ਹਦੀ ਹਾਂ ਤੇ ਅੱਗੇ ਅਸੀਂ ਕੀ ਕਰਨਾ ਹੈ ਜੀ ਲਾਈਫ ਦੇ ਵਿੱਚ, ਫਿਊਚਰ ਦੇ ਵਿੱਚ ਕੀ ਬਣਨਾ ਚਾਹੁੰਦੇ ਨੇ, ਠੀਕ ਹੈ? ਸਭ ਤੋਂ ਪਹਿਲਾਂ ਅਭਿਜੋਤ। ਅਭਿਜੋਤ ਪੁੱਤ ਦੱਸੋ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਜੀ? I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਹੈਗਾ ਜੀ ਦਿਨ ਸੰਡੇ ਤੇ ਟਾਈਮ ਵੱਜ ਗਏ ਨੇ ਅੱਠ। ਤੇ ਅਵਨੀਤ ਦੀ ਮੰਮਾ ਜਿਵੇਂ ਕਿ ਤੁਹਾਨੂੰ ਪਤਾ ਹੀ, ਉਹ ਜੌਬ ਕਰਦੇ ਨੇ, ਗੌਰਮੈਂਟ ਟੀਚਰ ਨੇ ਜੀ। ਤੇ ਪੰਜਾਬ ਸਰਕਾਰ ਨੇ ਇੱਕ ਕੈਂਪੇਨ ਚਲਾਇਆ ਹੋਇਆ ਜੀ, ਪਿੰਡਾਂ ਦੇ ਜਿਹੜੇ ਬਜ਼ੁਰਗ ਲੋਕ ਹੁੰਦੇ ਨੇ ਵਿਚਾਰੇ ਪੜ੍ਹੇ ਲਿਖੇ ਨਹੀਂ ਹੁੰਦੇ, ਉਹਨਾਂ ਨੂੰ ਮਤਲਬ ਐਜੂਕੇਸ਼ਨ ਦਿੱਤੀ ਜਾ ਰਹੀ ਹੈ। ਅਤੇ ਅੱਜ ਸੰਡੇ ਹੈ, ਸੰਡੇ ਵਾਲੇ ਦਿਨ ਹੀ ਐਗਜ਼ਾਮ ਹੈ ਜੀ ਉਹਨਾਂ ਦਾ। ਅਤੇ ਅੱਜ ਅਸੀਂ ਉੱਥੇ ਹੀ ਜਾ ਰਹੇ ਹਾਂ, ਅਵਨੀਤ ਵੀ ਨਾਲ ਜਾ ਰਹੀ ਹੈ। ਅਤੇ ਅਵਨੀਤ
ਹੈਲੋ ਗਾਇਸ।
ਸੰਡੇ ਵਾਲੇ ਇਹਨੂੰ ਆਪਣੀ ਮੰਮਾ ਨਾਲ ਸੰਡੇ ਵਾਲਾ ਦਿਨ ਹੀ ਮਿਲਦਾ ਹੈ ਖੇਡਣ ਲਈ, ਅਤੇ ਉਹ ਅੱਜ ਵੀ ਡਿਊਟੀ ਲੱਗ ਗਈ ਜੀ ਇਹਦੀ ਮੰਮਾ ਦੀ, ਤਾਂ ਇਸ ਲਈ ਇਹ ਕਹਿੰਦਾ ਵੀ ਮੈਂ ਵੀ ਜਾਊਂਗਾ ਨਾਲ, ਤਾਂ ਇਹਨੂੰ ਨਾਲ ਲੈ ਕੇ ਜਾਣਾ ਜੀ ਅਸੀਂ। ਅਵਨੀਤ, ਮੰਮਾ ਦੇ ਸਕੂਲ 'ਚ ਤਾਂ ਐਗਜ਼ਾਮ ਹੈ ਯਾਰ, ਕੀ ਕਰੂੰਗਾ ਉੱਥੇ?
ਖੇਲੂੰਗਾ।
ਠੀਕ ਹੈ ਦੋਸਤੋ, ਹੁਣ ਆਪਾਂ ਰੈਡੀ ਹੋਣ ਲੱਗੇ ਹਾਂ ਜੀ ਤੇ ਰੈਡੀ ਹੋ ਕੇ ਮਿਲਦੇ ਹਾਂ ਜੀ। ਹਾਂਜੀ ਦੋਸਤੋ, ਰੈਡੀ ਤਾਂ ਅਸੀਂ ਹੋ ਗਏ ਹਾਂ ਤੇ ਹੁਣ ਅਸੀਂ ਜਾਵਾਂਗੇ। ਥੋੜ੍ਹਾ ਜਿਹਾ ਅਸੀਂ ਲੇਟ ਹੋ ਗਏ ਹਾਂ। ਮੇਰੀ ਗੋਗਲਸ ਕਿੱਥੇ ਨੇ ਬਈ? ਗੋਗਲਸ ਕਿੱਥੇ, ਗੋਗਲਸ ਕਿੱਥੇ ਆ? ਲੱਭੀ ਅਵਨੀਤ ਚੱਕੀ ਫਿਰਦਾ। ਲੈ ਅਵਨੀਤ ਲਿਆਓ।
ਉਰੇ ਪਈ ਸੀ, ਮੈਂ ਚੱਕ ਕੇ ਦੇਣ ਵਾਲਾ ਸੀ। ਗਾਇਸ, ਹੁਣ ਆਪਾਂ ਮੰਮਾ ਦੇ ਸਕੂਲ ਚੱਲੇ ਆ, ਹੁਣ ਤੁਹਾਨੂੰ ਸਕੂਲ 'ਚ ਮਿਲਦੇ ਆ।
ਹਾਂਜੀ ਦੋਸਤੋ, ਸਕੂਲ ਤਾਂ ਅਸੀਂ ਪਹੁੰਚ ਗਏ ਹਾਂ ਜੀ। ਇਹ ਹੈ ਜੀ ਸਕੂਲ ਮੈਡਮ ਦਾ। ਦੇਖੋ ਜੀ, ਉਹ ਅੰਦਰ ਚਲੇ ਗਏ ਜੀ, ਲੇਟ ਹੋਏ ਹੋਏ ਸੀ। ਅਵਨੀਤ ਵੀ ਉਹਨਾਂ ਦੇ ਨਾਲ ਹੀ ਹੈ ਜੀ। ਦੋਸਤੋ, ਰਸਤੇ ਦੇ ਵਿੱਚ ਮਤਲਬ ਇੰਨੀ ਵਧੀਆ ਹਰਿਆਲੀ ਹੈ ਜੀ, ਜਦੋਂ ਸਕੂਲ ਨੂੰ ਆਉਂਦੇ ਹਾਂ ਜੀ ਤਿੰਨ ਚਾਰ ਕਿਲੋਮੀਟਰ 'ਤੇ ਬਹੁਤ ਵਧੀਆ ਏਰੀਆ ਹੈ ਜੀ ਰੋਡ। ਉਹ ਉਹ ਮੈਂ ਦਿਖਾਉਣਾ ਤਾਂ ਚਾਹੁੰਦਾ ਸੀ ਤੁਹਾਨੂੰ, ਪਰ ਟਾਈਮ ਹੋ ਗਿਆ ਸੀ ਮੈਡਮ ਦਾ, ਜਲਦੀ ਅਸੀਂ ਪਹੁੰਚਣਾ ਸੀਗਾ, ਤਾਂ ਇਸ ਲਈ। ਪਰ ਤੁਹਾਨੂੰ ਮੈਂ ਸਕੂਲ ਦਿਖਾ ਦਿੰਦਾ ਜੀ। ਇਹ ਸਕੂਲ ਦਾ ਹੈਗਾ ਗਰਾਊਂਡ ਜੀ। ਦੇਖੋ ਜੀ, ਉਹ ਸਾਹਮਣੇ ਮੰਦਿਰ ਬਣਿਆ ਹੋਇਆ।
ਇਹ ਦੇਖੋ, ਇਹ ਸਕੂਲ ਹੈ ਜੀ। ਜੋ ਕਲਾਸ ਲੱਗੀ ਹੋਈ ਹੈ ਉਹ ਇੱਧਰ ਹੈ ਜੀ। ਇਹ ਵਾਲਾ ਰੂਮ ਹੈ, ਖਿੜਕੀਆਂ ਨੇ। ਆ ਆ ਗਈ ਅਵਨੀਤ। ਅਵਨੀਤ ਆ ਜਾ, ਖੇਡ ਲੈ। ਇਹ ਕੌਣ ਬੱਚਾ? ਬੱਚੇ ਕੀ ਨਾਮ ਹੈ ਤੁਹਾਡਾ? ਹਰਨੂਰ ਕੌਰ। ਠੀਕ ਹੈ, ਕਿਹੜੀ ਕਲਾਸ ਚ ਪੜ੍ਹਦਾ ਹਰਨੂਰ ਕੌਰ?
L K G.
L K ਜੀ ਚ। ਦੋਸਤੋ, ਮੈਂ ਵੀ ਫਸਟ ਟਾਈਮ ਹੀ visit ਕੀਤਾ ਹੈ ਜੀ ਜੈਵਿੰਦਰ ਦੇ ਸਕੂਲ ਦੇ ਵਿੱਚ, ਤੇ ਅੱਜ ਪਹਿਲੀ ਵਾਰੀ ਦੇਖ ਰਿਹਾ ਜੀ ਸਕੂਲ ਨੂੰ। ਉਹ ਬੱਚੇ ਆ ਗਏ। ਆ ਜਾ ਬੱਚੇ, ਆ ਜਾ, ਕੋਈ ਨਹੀਂ ਕੋਈ ਨਹੀਂ, ਸ਼ਰਮਾ ਨਾ। ਆ ਜਾਓ, ਬੱਚਿਆਂ ਨੂੰ ਦੇਖਦੇ ਹਾਂ ਕੀ ਕਰਦੇ ਆ ਜੀ। ਇਹ ਐਜੂਕੇਸ਼ਨਲ ਪਾਰਕ ਬਣਾਇਆ ਜੀ, ਤੇ ਇਹਦੇ ਵਿੱਚ ਇਹ ਦੇਖੋ ਟ੍ਰੈਫਿਕ ਲਾਈਟਸ ਦਾ ਰੂਲ ਦਿਖਾਏ ਹੋਏ ਨੇ। ਦੇਖੋ ਅਵਨੀਤ, ਦੱਸੂਗਾ ਤੂੰ ਕੀ ਕੀ ਰੂਲ ਨੇ? ਅਵਨੀਤ ਦੱਸੋ।
Red light means stop.
ਬਹੁਤ। ਕੀ ਨਾਮ ਪੁੱਤ ਤੇਰਾ?
ਇਸ਼ਮੀਤ ਕੌਰ।
ਇਸ਼ਮੀਤ ਇਹੀ ਸਕੂਲ 'ਚ ਪੜ੍ਹਦਾ?
ਹਾਂਜੀ।
ਕਿਹੜੀ ਕਲਾਸ ਹੈ?
ਟੈਂਥ।
ਟੈਂਥ।
ਹਾਂਜੀ।
ਠੀਕ ਹੈ। ਫੇਵਰਟ ਸਬਜੈਕਟ ਕਿਹੜਾ ਤੁਹਾਡਾ?
ਪੰਜਾਬੀ।
ਠੀਕ ਹੈ, ਵੈਰੀ ਗੁੱਡ। ਪੰਜਾਬ ਦੇ ਹੈਗੇ ਅਸੀਂ, ਪੰਜਾਬੀ ਆਪਣਾ favourite subject, very good. Punjabi ਦੇ ਨਾਲ ਨਾਲ ਹੋਰ ਵੀ ਸਬਜੈਕਟਾਂ ਦੇ ਵਿੱਚ ਧਿਆਨ ਦਿਆ ਕਰੋ।
ਮੈਥ ਮੇਰੀ ਸਭ ਤੋਂ ਜ਼ਿਆਦਾ ਤੇਜ਼ ਹੈ।
Avneet ਦਾ favourite subject?
Math.
Math, very good. ਹਾਂਜੀ ਕਾਕਾ ਜੀ, ਤੁਸੀਂ ਏ ਬੀ ਸੀ ਸੁਣਾਓਗੇ? ਸੁਣਾਓ ਏ ਬੀ ਸੀ ਚਲੋ।
A for apple, B for baby, C for cat, D for dog, E for elephant, F for fish, G for grapes, H for hen, I for ice cream, J for jug, K for kite, L for lemon, M for monkey, N for nest, O for orange, P for parrot, Q for queen, R for rat, S for sun, T for tiger, U for umbrella, V for van, W for watch, X for X-ray, Y for yak, Z for zebra.
Very good, ਸ਼ਾਬਾਸ਼ ਬੱਚੇ, ਵੈਰੀ ਗੁੱਡ। ਇਹ ਦੇਖੋ ਜੀ, ਸਕੂਲ ਦੇ ਵਿੱਚ ਇਹ ਬੱਚਿਆਂ ਦੀ ਐਜੂਕੇਸ਼ਨ ਲਈ ਦੇਖੋ ਇਹ ਸਿਗਨਲ ਬਣਾਏ ਹੋਏ ਨੇ। ਇੱਕ ਆਹ ਦੇਖੋ, ਇਹ ਚੀਜ਼ ਬਣਾਈ ਹੈ ਥੰਮ ਦੇ ਉੱਤੇ, ਇਹਦੇ ਬਾਰੇ ਬੱਚਾ ਇਹ ਸਕੂਲ ਦੇ ਵਿੱਚ ਪੜ੍ਹਦਾ ਹੈ। ਕਿ ਇਸ਼ਮੀਤ ਕੌਰ, ਇਹ ਕੀ ਇਹ ਕੀ ਚੀਜ਼ ਹੈ?
Newton disc.
Newton disc ਹੈ।
ਹਾਂਜੀ।
ਅੱਛਾ, ਤੇ ਇੱਧਰ ਇਹ ਕੀ ਚੀਜ਼ ਹੈ? ਇਹ ਤ੍ਰਿਭੁਜ ਤਿਕੋਣ ਬਣਾਇਆ ਹੋਇਆ ਜੀ, ਦੇਖੋ।
ਤ੍ਰਿਭੁਜ ਇੱਕ ਤਿਕੋਣ, ਇਹ ਵਰਗ ਦਿਖਾਇਆ ਹੋਇਆ ਜੀ, ਵਰਗ, ਇਹ ਹੈ ਵਰਗ। ਵਾਹ ਜੀ ਵਾਹ। ਇੱਕ ਆ ਜਿਹਨੂੰ ਅਸੀਂ ਕਹਿੰਦੇ ਹੁੰਦੇ ਸੀ ਡੀ। ਦੱਸ ਪੁੱਤ।
ਗ੍ਰੀਨ, ਚਲੋ ਪਿੱਛੇ ਤੇ ਆਇਓ, ਜਾਓ ਨੂਸ਼ੀ ਜਾ।
ਅੱਛਾ, ਗ੍ਰੀਨ ਲਾਈਟ ਰੈੱਡ ਲਾਈਟ ਖੇਡਣਾ ਇਹਨਾਂ ਨੇ, ਚਲੋ ਠੀਕ ਹੈ।
ਹਾਂਜੀ।
ਤਾਂ ਦੋਸਤੋ, ਇਹ ਤੁਸੀਂ ਸਿਗਨਲ ਵਾਲੀ ਲਾਈਟਸ ਅਸੀਂ ਦੇਖ ਲਈਆਂ ਨੇ ਤੇ ਤੇ ਅਵਨੀਤ ਕੌਰ ਤੇ ਹਰਨੂਰ ਕੌਰ ਇਹ ਦੋਨੋਂ ਨਾ ਗੇਮਸ ਖੇਡਣ ਲੱਗੇ ਨੇ ਤੇ ਇਸ਼ਮੀਤ ਕੌਰ ਇਹ ਬੱਚਿਆਂ ਦਾ ਇੱਕ ਕੰਪੀਟੀਸ਼ਨ ਕਰਾਉਣਗੇ ਰੈੱਡ ਲਾਈਟ ਗ੍ਰੀਨ ਲਾਈਟ ਵਾਲਾ। ਤੇ ਉਹ ਜਦੋਂ ਜਦੋਂ ਮਤਲਬ ਇਹ ਦੱਸੋ, ਐਕਸਪਲੇਨ ਕਰੋ ਜਰਾ ਕੀ ਹੈ।
ਚੱਲ ਕੇ ਆਣਾ ਤਾਂ ਗ੍ਰੀਨ ਲਾਈਟ, ਜੇ ਸਟਾਪ ਹੋਣਾ ਰੈੱਡ ਲਾਈਟ।
ਅੱਛਾ, ਜਦੋਂ ਜਦੋਂ ਤੁਸੀਂ ਸਟਾਪ ਕਹਿਣਾ ਤਾਂ ਉਹਨਾਂ ਨੇ ਸਟਾਪ ਕਰਨਾ ਤੇ ਜਦੋਂ ਤੁਸੀਂ ਗ੍ਰੀਨ ਕਹਿਣਾ ਉਹਨਾਂ ਨੇ ਚੱਲ ਪੈਣਾ, ਤੇ ਜਦੋਂ ਯੈਲੋ ਲਾਈਟ ਕਹਾਂਗੇ ਤਾਂ ਉਦੋਂ।
ਹਾਂਜੀ। ਹਾਂਜੀ।
ਹਾਂਜੀ, ਸਟਾਰਟ ਕਰਦੇ ਹਾਂ ਗੇਮ, ਚਲੋ
Green light, red light, green light, red light, green light, red light.
ਦੀ ਜੇ ਜੇ ਆਵਲੀ ਆਵਲੀ ਬੱਤੀ ਹੁੰਦੀ ਨਾ, ਜੇ ਆਵਲੀ ਬੱਤੀ ਹੁੰਦੀ ਨਾ ਤਾਂ ਚੱਲਦੇ ਰਹੇ ਨਾ।
ਬਈ। ਫਸਟ ਕੌਣ ਆਇਆ? ਫਸਟ ਤੈਂ ਇਸ਼ਮੀਤ ਦੱਸਣਾ ਪੁੱਤ ਵੀ ਫਸਟ ਕੌਣ ਆਇਆ।
ਅਮ, ਇਹ ਜੇ ਦੋਨੇ ਬੱਤੀਆਂ ਨਾਲ ਚੱਲਦੇ ਰਹੇ ਨਾ, ਜੇ ਜਦੋਂ ਅਸੀਂ ਇਹ ਵਾਲੀ ਲਾਈਟ ਕਹਿੰਦੇ ਨਾ ਨਾ ਤੇ ਤਾਂ ਸਾਨੂੰ ਰੁਕਣਾ, ਅਸੀਂ ਰੁਕਦੇ ਹੀ ਨਹੀਂ, ਫਿਰ ਨਾ ਅਸੀਂ ਭੱਜਦੇ ਰਹਿੰਦੇ, ਫਿਰ ਨਾ ਫਿਰ ਸਾਨੂੰ ਗੋਲੀ ਮਾਰ ਜਾਂਦੀ, ਫਿਰ ਅਸੀਂ ਮਰ ਜਾਂਦੇ।
Avneet ਆਈ, Avneet ਨੇ ਪਹਿਲਾਂ ਹੱਥ ਲਾ ਦਿੱਤਾ।
ਇਹ ਕਿਹੜੀ ਗੇਮ, ਕਿਹੜੀ ਗੱਲ ਦੱਸਤੀ ਬਈ ਤੈਂ? ਹੈ ਵੀ ਹਰਨੂਰ, ਹਰਨੂਰ ਤਾਂ ਬਹੁਤ ਕਿਊਟ ਬੱਚਾ ਹੈ ਬਈ। ਹੈ ਜੀ। ਲਓ ਜੀ, ਇਹ ਹੈਗਾ ਆਫਿਸ। ਹੁਣ ਅਸੀਂ ਆਫਿਸ 'ਚ ਬੈਠੇ ਹਾਂ। ਇਹਨਾਂ ਨੇ ਅੰਦਰ ਬੁਲਾ ਲਿਆ ਸੀਗਾ ਤੇ ਬੜੀ ਰਿਸਪੈਕਟ ਮਿਲੀ ਹੈ ਜੀ। ਸਟਾਫ ਹੈਗਾ ਜੀ ਹੋਰ। ਆਹ ਦੇਖੋ, ਚਾਹ ਦਾ ਕੱਪ ਪੀ ਰਹੇ ਹਾਂ ਜੀ ਆਪਾਂ ਬੈਠੇ। ਲਓ ਜੀ, ਦੇਖੋ ਦੋਸਤ, ਉੱਪਰ ਵੀ ਤੁਹਾਨੂੰ ਸਟਾਫ ਰੂਮ ਦਿਖਾਉਣੇ ਨੇ, ਕਲਾਸਰੂਮ, ਤੇ ਉੱਪਰ ਕਹਿੰਦੇ ਲਾਇਬ੍ਰੇਰੀ ਵੀ ਬਣੀ ਹੋਈ ਹੈ ਸ਼ਾਇਦ। ਇਹ ਹੈਗੀ ਹੈ ਜੀ ਲਾਇਬ੍ਰੇਰੀ। ਓਕੇ।
ਬੁੱਕਸ ਨੇ ਬੱਚਿਆਂ ਲਈ ਜੋ ਵੀ ਉਹਨਾਂ ਨੂੰ।
ਅੱਛਾ, ਇਹ ਲਾਇਬ੍ਰੇਰੀ 'ਚ ਇੱਥੇ ਮੇਨਟੇਨ ਕਰਦੇ ਬੁੱਕਸ
ਇੱਥੇ ਵੀ ਉਹ ਅਲਮੀਰਾ 'ਚ ਵੀ ਨੇ।
ਅਲਮੀਰਾ ਦੇ ਵਿੱਚ, ਠੀਕ ਹੈ।
ਕੰਪਿਊਟਰ ਲੈਬ
ਇੱਕ ਰੂਮ ਇਹ ਹੈ ਜੀ।
ਇਹ ਹੈ ਸਾਡੀ ਕੰਪਿਊਟਰ ਲੈਬ, ਕੰਪਿਊਟਰ ਨੇ।
ਓਕੇ, ਇੱਕ ਰੂਮ ਇਹ ਹੈ ਜੀ। ਇਹ ਸਾਇੰਸ ਲੈਬ, ਵਾਹ ਯਾਰ, ਸਾਇੰਸ ਲੈਬ ਤਾਂ ਬੜੀ ਐਡਵਾਂਸ ਬਣਾਈ ਹੋਈ ਹੈ, ਬਹੁਤ ਵਧੀਆ।
ਹਮ, ਇਹ ਜਸਦੀਪ ਮੈਮ ਕੋਲ ਆ।
ਅੱਛਾ, ਹਾਂ ਦੇਖੋ ਜੀ, ਹਿਊਮਨ ਬਾਡੀ ਸਟਰਕਚਰ। ਲਓ ਜੀ, ਇਹ ਕੀ ਬਣਾ, ਕੀ ਚੀਜ਼ ਹੈ?
ਪੌਣ ਚੱਕੀ।
ਪੌਣ ਚੱਕੀ। ਆ ਲਓ ਜੀ, ਮਨੁੱਖੀ ਦਿਮਾਗ। ਲਓ ਜੀ, ਇਹ ਛੋਟਾ ਜਿਹਾ ਮਾਈਕਰੋਸਕੋਪ ਪਿਆ ਹੈ। ਚੱਲੀਏ ਨੀਚੇ। ਲਓ ਜੀ, ਹੁਣ ਆਪਾਂ ਜਾ ਰਹੇ ਹਾਂ ਜੀ ਨੀਚੇ ਵਾਪਸ ਆਫਿਸ ਦੇ। ਹਾਂਜੀ ਦੋਸਤੋ, ਇਸ ਸਕੂਲ ਦੇ ਹੀ ਬੱਚੇ ਟੈਂਥ ਕਲਾਸ ਵਿੱਚ ਪੜ੍ਹਦੇ ਨੇ। ਉਹ ਗੁੱਡੀਆਂ ਬੱਚੀਆਂ ਅਵਨੀਤ ਨਾਲ ਖੇਡਣ ਆਈਆਂ ਹੋਈਆਂ ਨੇ। ਉਹ ਪਹਿਲਾਂ ਵੀ ਅਵਨੀਤ ਆਉਂਦੀ ਰਹਿੰਦੀ ਇੱਥੇ, ਤਾਂ ਕਰਕੇ ਉਹ ਇਹਨੂੰ ਮਿਲਣ ਆ ਗਏ ਜੀ। ਹਾਂਜੀ ਦੋਸਤੋ, ਮੈਂ ਇਸ ਸਕੂਲ ਦੇ ਬੱਚਿਆਂ ਨੂੰ ਤੁਹਾਡੇ ਨਾਲ ਮਿਲਾਉਣ ਜਾ ਰਿਹਾ ਜੀ, ਅਤੇ ਇਹਨਾਂ ਵਿੱਚੋਂ ਇੱਕ ਗੁੱਡੀ ਦਾ ਹੈਗਾ ਬਰਥਡੇ ਅਤੇ ਉਹਨੂੰ ਬਰਥਡੇ ਵਿਸ਼ ਵੀ ਕਰਾਂਗੇ। ਹਾਂਜੀ, ਕਿਹਦਾ ਬਰਥਡੇ ਅੱਜ?
Ishmeet the.
Ishmeet, happy birthday.
Thank you.
ਉਹ ਪਹਿਲਾਂ ਦੱਸਿਆ ਹੀ ਨਹੀਂ, ਪਹਿਲਾਂ ਖੇਡੀ ਗਿਆ ਤੂੰ ਦੱਸਿਆ ਹੈ ਨਹੀਂ ਮੇਰਾ ਬਰਥਡੇ ਆ। ਬਹੁਤ ਬਹੁਤ ਮੁਬਾਰਕਾਂ ਪੁੱਤ।
Thank you.
ਠੀਕ ਹੈ, ਹੁਣ ਨਾ ਇੱਕ ਇੱਕ ਕਰਕੇ ਸਾਰੇ ਦੱਸਣਗੇ ਵੀ ਮੈਂ ਕਿਹੜੀ ਕਲਾਸ 'ਚ ਪੜ੍ਹਦੀ ਹਾਂ ਅਤੇ ਅੱਗੇ ਅਸੀਂ ਕੀ ਕਰਨਾ ਹੈ ਜੀ ਲਾਈਫ ਦੇ ਵਿੱਚ, ਫਿਊਚਰ ਦੇ ਵਿੱਚ ਕੀ ਬਣਨਾ ਚਾਹੁੰਦੇ ਨੇ। ਠੀਕ ਹੈ, ਸਭ ਤੋਂ ਪਹਿਲਾਂ ਅਭਿਜੋਤ। ਅਭਿਜੋਤ ਪੁੱਤ, ਦੱਸੋ ਜੀ, ਅੱਗੇ ਮਾਈਕ ਸ਼ੇਅਰ ਕਰੀ ਜਾਇਓ।
My name is Abhijot Kaur. I read in tenth standard. My aim and ambition is chartered accountant.
My name is Ashmeet Kaur.
ਬਸ ਕਿੰਨਾ
I study tenth class. ਮੈਂ ਟੀਚਰ ਬਣਨਾ ਚਾਹੁੰਦੀ ਹਾਂ।
ਟੀਚਰ ਬਣਨਾ ਚਾਹੁੰਦੀ? Very good,
My name is Simran. I read in tenth class. ਮੈਂ ਫੈਸ਼ਨ ਡਿਜ਼ਾਇਨਿੰਗ ਦਾ ਕੋਰਸ ਕਰਨਾ ਚਾਹੁੰਦੀ।
very good,
My name is Manjeet Kaur. I read in tenth class. ਮੈਂ ਪੁਲਿਸ ਵਿੱਚ ਜਾਣਾ ਚਾਹੁੰਦੀ ਹਾਂ। Thank you.
very good ਬੇਟਾ, ਸ਼ਾਬਾਸ਼। ਲਓ ਜੀ, ਸਾਰੇ ਬੱਚਿਆਂ ਨੇ ਆਪਣੇ ਆਪਣੇ ਏਮ ਦੱਸਤੇ ਨੇ ਜੀ। ਉਹ ਅਵਨੀਤ ਕੌਰ, ਉਹ ਖੇਡਣ ਤੇ ਮਸਤ ਆ, ਦੇਖੋ ਇਹ ਖੇਡ ਰਿਹਾ। ਤੇ ਬਰਥਡੇ ਵਿਸ਼ ਹੈਗਾ ਆ ਬੱਚੇ ਨੂੰ ਨਾ, ਮੈਂ ਇੱਕ ਗਿਫਟ ਤਾਂ ਮੈਂ ਚਲੋ ਲੈ ਕੇ ਨਹੀਂ ਸੀ ਆਇਆ ਕਿਉਂਕਿ ਮੈਨੂੰ ਪਤਾ ਨਹੀਂ ਸੀਗਾ, ਤੇ ਮੈਂ ਇਹਨੂੰ ਛੋਟਾ ਜਿਹਾ ਗਿਫਟ ਮੈਂ ਆਪਣੇ ਵੱਲੋਂ ਕੁਝ ਦੇ ਰਿਹਾ ਜੀ। ਲੈ ਪੁੱਤ, ਮੈਂ ਗਿਫਟ ਤਾਂ ਮੈਨੂੰ ਪਤਾ ਨਹੀਂ ਸੀ, ਪਰ ਹੁਣ ਫੜ ਲਈ ਪੁੱਤ, ਵੀਡੀਓ ਬਣ ਰਹੀ ਹੈ।
ਨਹੀਂ ਨਾ, ਮੈਂ ਲੈਣੇ ਨਹੀਂ ਲੈਣੇ, ਨਾ ਲੈਣੇ ਨਹੀਂ।
ਲੈ ਆ ਲੈ ਪੁੱਤ, ਆ ਲੈ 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 ਫੜ, ਤੇਰਾ ਹੈਪੀ ਬਰਥਡੇ, ਬਰਥਡੇ ਮਨਾ ਲਈ, ਠੀਕ ਹੈ? Happy birthday, ਸ਼ਾਬਾਸ਼।
Thank you sir.
ਹਾਂਜੀ ਦੋਸਤੋ, ਅਸੀਂ ਸਕੂਲ ਤੋਂ ਹੁਣ ਘਰੇ ਤਾਂ ਵਾਪਸ ਆ ਗਏ ਹਾਂ ਜੀ। ਵੱਜ ਗਏ ਨੇ ਜੀ ਸਾਢੇ ਪੰਜ, ਪੌਣੇ ਛੇ ਹੋ ਗਏ ਜੀ, ਛੇ ਵੱਜਣ ਵਾਲੇ ਨੇ। ਅਤੇ ਰਸਤੇ ਵਿੱਚ ਅਵਨੀਤ ਨੇ ਆਹ ਡੋਨਟ ਲਿਆ ਜੀ ਇੱਕ, ਅਤੇ ਇੱਕ ਬਰਾਊਨੀਜ਼ ਲਿਆ ਬ੍ਰੈਡ, ਅਤੇ ਹੁਣ ਇਹ ਖਾਊਗੀ ਅਤੇ ਸਾਡੇ ਨਾਲ ਵੀ ਸ਼ੇਅਰ ਕਰੂਗਾ। ਠੀਕ ਹੈ, thank you.
ਹਾਂਜੀ ਦੋਸਤੋ, ਤੇ ਜੇ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਰਹਾਂਗੇ ਨੈਕਸਟ ਵੀਡੀਓ ਦੇ ਨਾਲ, ਅਸੀਂ ਤੁਹਾਨੂੰ ਮਿਲਾਂਗੇ ਜੀ। ਤਦ ਤੱਕ ਲਈ ਧੰਨਵਾਦ, ਬਾਏ ਬਾਏ।
Bye bye.